ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਗੱਲ ਕਰਾਂਗੇ ਅਵਾਰਾ ਕੁੱਤਿਆਂ ਦੀ, ਜੋ ਤੁਸੀਂ ਸਾਰੇ ਜਾਣਦੇ ਹੋ ਕਿ ਬਹੁਤ ਵੱਡੀ ਸਮੱਸਿਆ ਦਾ ਕਾਰਨ ਬਣ ਚੁੱਕੇ ਹਨ। ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਇੱਕ ਬਜ਼ੁਰਗ ਮਾਤਾ ਨੂੰ ਕੁੱਤਿਆਂ ਨੇ, ਪੰਜ ਛੇ ਕੁੱਤੇ ਆ, ਘੇਰਾ ਪਾ ਲਿਆ ਹੈ। ਇਹ ਵੀਡੀਓ ਜਲੰਧਰ ਸ਼ਹਿਰ ਦੀ ਹੈ, ਜੋ ਇੱਕ ਮਾਤਾ ਨੂੰ ਚਾਰ ਪੰਜ ਕੁੱਤੇ ਨੇ ਉਹ ਘੇਰ ਚੁੱਕੇ ਨੇ। ਮਾਤਾ ਆਪਦੇ ਬਚਾਅ ਲਈ ਹੱਥ ਪੈਰ ਮਾਰ ਰਹੀ ਹੈ। ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ ਕੁੱਤੇ ਬਹੁਤ ਤਰ੍ਹਾਂ ਨਾਲ, ਕੁੱਤੇ ਨੇ ਪਿੱਛੋਂ ਮਾਤਾ ਨੂੰ ਫੜ ਕੇ ਖਿੱਚ ਕੇ ਥੱਲੇ ਸੁੱਟ ਦਿੱਤਾ ਕਮੀਜ਼ ਨੂੰ। ਦੂਜੇ ਕੁੱਤੇ ਉਸ ਨੂੰ ਭੌਂਕ ਰਹੇ ਹਨ ਤੇ ਉਸ ਨੂੰ ਵੱਢਣ ਦਾ ਯਤਨ ਕਰ ਰਹੇ ਹਨ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇਸ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ, ਜੋ ਅਵਾਰਾ ਕੁੱਤਿਆਂ ਨੂੰ ਉਹਨਾਂ ਨੂੰ ਵੱਧ ਤੋਂ ਮਾਰ ਦੇਣਾ ਚਾਹੀਦਾ, ਇਹਨਾਂ ਦਾ ਕੋਈ ਉਪਾਅ ਹੋਣਾ ਚਾਹੀਦਾ, ਅਦਰ ਪਾਉਣਾ ਚਾਹੀਦਾ ਹੈ। ਮਾਤਾ ਆਪਦੇ ਬਚਾਅ ਲਈ ਆਪਣੇ ਸ਼ੌਲ ਨਾਲ ਕੁੱਤਿਆਂ ਨੂੰ ਭਜਾ ਰਹੀ ਆ। ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਇਹ ਸਾਰਾ ਕਾਰਕ੍ਰਮ ਨੇ ਮੇਨਕਾ ਗਾਂਧੀ ਨੇ ਕੀਤਾ, ਜੋ ਉਸਨੇ ਨਵਾਂ ਕਾਨੂੰਨ ਪਾਸ ਕੀਤਾ, ਕੁੱਤਿਆਂ ਨੂੰ ਨਹੀਂ ਮਾਰ ਸਕਦੇ ਆਪਾਂ। ਜਿਵੇਂ ਆਪਾਂ ਜਾਣਦੇ ਹੀ ਹਾਂ, ਪਹਿਲਾਂ ਆਪਣੇ ਪਿੰਡਾਂ ਵਿੱਚ ਆਉਂਦੇ ਸੀ ਅਵਾਰਾ ਕੁੱਤਿਆਂ ਨੂੰ ਦਵਾਈ ਪਾ ਕੇ ਦਿੰਦੇ ਜਾਂ ਫੜ ਕੇ ਲੈ ਜਾਂਦੇ ਸਨ ਜਾਂ ਉਹਨਾਂ ਦੀ ਨਸਬੰਦੀ ਕਰ ਦਿੱਤੀ ਜਾਂਦੀ ਸੀਗੀ। ਹੁਣ ਸਾਰੇ ਕੁੱਤਿਆਂ ਨੇ ਘੇਰਾ ਪਾ ਲਿਆ ਮਾਤਾ ਨੂੰ, ਸੱਤ ਅੱਠ ਕੁੱਤੇ ਆ, ਬਹੁਤ ਖੌ ਤਕੜੇ ਕੁੱਤੇ ਆ। ਮਾਤਾ ਵਿਚਾਰੀ ਆਪਦੇ ਸ਼ੌਲ ਨਾਲ ਉਹਨਾਂ ਨੂੰ ਭਜਾ ਰਹੀ ਆ, ਮਾ ਪਰ ਕੋਈ ਵੀ ਹੋਰ ਸ਼ਖਸ ਨਹੀਂ ਕੋਈ ਆ ਰਿਹਾ ਉਸਨੂੰ ਵੇਖ ਕੇ, ਕਿਸੇ ਨੇ ਨਹੀਂ ਵੇਖਿਆ ਲੱਗਦਾ ਮਾਤਾ ਨੂੰ। ਉਹ ਇੱਕ ਕੁੱਤੇ ਨੇ ਵੇਖੋ ਮਾਤਾ ਦੀ ਸਲਵਾਰ ਨੂੰ ਫੜ ਕੇ ਖਿੱਚ ਕੇ ਲੈ ਗਏ ਕੁੱਤੇ ਨੇ, ਉਹ ਫੜ ਲਿਆ ਮਾਤਾ ਨੂੰ। ਉਹ ਵਿਚਾਰੇ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ ਕੁੱਤਿਆਂ ਨੇ। ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ, ਜਲੰਧਰ ਸ਼ਹਿਰ ਦੀ ਇਹ ਵੀਡੀਓ ਹੈ। ਇਹ ਦਿਨ ਬ ਦਿਨ ਕੇਸ ਵੱਧ ਰਹੇ ਹਨ। ਲੱਗਦਾ ਕਿ ਬਚਾਉਣ ਲਈ ਆ ਇੱਕ ਆਦਮੀ ਆਇਆ, ਉਹਨੂੰ ਬਚਾਉਣ ਲਈ ਉਸਨੇ ਕੁੱਤਿਆਂ ਨੂੰ ਬਚਾਇਆ ਹੈਗਾ। ਪਤਾ ਲੱਗਿਆ ਵੀ ਇਹ ਮਾਤਾ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਹੈ। ਜੇ ਕੁਛ ਟਾਈਮ ਹੋਰ ਸ਼ਖਸ ਨਾ ਆਉਂਦਾ ਇਹ ਬਚਾਉਣ ਵਾਸਤੇ, ਤਾਂ ਹੋ ਸਕਦਾ ਮਾਤਾ ਨੂੰ ਮਾਰ ਹੀ ਦਿੰਦੇ ਕੁੱਤੇ। ਇਹ ਕੁੱਤਿਆਂ ਵਾਲੀ ਸਮੱਸਿਆ ਬਹੁਤ ਵੱਡੀ ਆ, ਜੋ ਆਪਣੇ ਆਂਢ ਗੁਆਂਢ ਵਿੱਚ ਅਵਾਰਾ ਕੁੱਤਿਆਂ ਨੂੰ ਉਹਨਾਂ ਨੂੰ ਭਜਾਇਆ ਜਾਵੇ, ਮਾਰਿਆ ਕਰੋ ਵੱਧ ਤੋਂ ਵੱਧ, ਜਾਂ ਇਹਨਾਂ ਨੂੰ ਫੜ ਕੇ ਸਰਕਾਰ ਨੂੰ ਦੇਣਾ ਚਾਹੀਦਾ, ਜੋ ਇਹਨਾਂ ਦੇ ਕੋਈ ਰੱਖਿਆ ਵਾਸਤੇ ਕੋਈ ਬਣਾਏ ਨੇ ਕੇਂਦਰ ਬਣਾਏ ਹੋਏ ਹੁਣ, ਉਹਨਾਂ ਨੂੰ ਫੜ ਕੇ ਦੇਣਾ ਚਾਹੀਦਾ। ਬਹੁਤ ਸਾਰੇ ਪਰਸਨ ਨੇ ਜੋ ਕੁੱਤਿਆਂ ਨੂੰ ਰੋਟੀਆਂ ਪਾ ਦਿੰਦਾ, ਕੋਈ ਦੁੱਧ ਪਾਉਂਦਾ ਹੈਗਾ ਇਹ, ਪਰ ਚੰਗਾ ਕੰਮ ਆ, ਪਾਉਣਾ ਵੀ ਚਾਹੀਦਾ। ਪਰ ਜੋ ਅਵਾਰਾ ਕੁੱਤੇ ਹੁੰਦੇ ਹਨ, ਖਤਰਨਾਕ ਕੁੱਤੇ ਨੇ, ਕਿਸੇ ਲਈ ਕਿਸੇ ਨਾ ਕਦੇ ਮੌਤ ਦਾ ਕਾਰਨ ਬਣ ਜਾਂਦੇ ਹਨ। ਡੇਲੀ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ ਇਹਨਾਂ ਦੀਆਂ, ਬਹੁਤ ਸਾਰੇ ਕੇਸ ਵਾਪਰਦੇ ਹਨ। ਕਈ ਹਲਕੇ ਕੁੱਤੇ ਹੁੰਦੇ ਆ ਜਿਸ ਨਾਲ ਵੱਢਣਾ ਆਪਾਂ ਨੂੰ ਹਲਕਾ ਦੀ ਬਿਮਾਰੀ ਨਾਲ ਬੰਦਾ ਮਰ ਵੀ ਸਕਦਾ ਹੈ। ਤੁਸੀਂ ਵੇਖ ਸਕਦੇ ਹੋ ਪੰਜ ਛੇ ਬੰਦਿਆਂ ਨੇ ਵਿਚਾਰੀ ਮਾਤਾ ਬਚਾ ਕੀਤਾ। ਵੀਡੀਓ ਵੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹੋਰ ਵੀਡੀਓ ਵੇਖਣ ਲਈ। Welcome, ਵੱਧ ਤੋਂ ਸ਼ੇਅਰ।